ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋ, ਆਪੋ ਆਪਣੇ ਘਰ ਦੀਆਂ ਕਹਿੰਦੇ ਚਾਰ ਦੀਵਾਰੀ ਦੇ ਵਿੱਚ ਸਾਰੇ ਭੈਣ ਭਾਈ ਵਧੀਆ ਹੋਵੋ, ਖੁਸ਼ਹਾਲ ਹੋਵੋ। ਲਓ ਜੀ, ਮੈਂ ਬਲੌਗਿੰਗ ਸ਼ੁਰੂ ਕੀਤੀ ਹੈ ਗਊ ਮਾਤਾ ਤੋਂ। ਦੇਖੋ, ਉਹਨਾਂ ਦੀ ਨਾ ਗਊ ਹੈ ਲਾਸਟ 'ਚ ਨਾ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਉੱਥੇ ਤੱਕ ਜਾਂਦੀ ਨਹੀਂ ਹੈਗੀ, ਮੈਨੂੰ ਉੱਧਰ ਨੂੰ ਵੈਸੇ ਕੋਈ ਕੰਮ ਵੀ ਨਹੀਂ, ਮੈਂ ਕਦੇ ਗਈ ਵੀ ਨਹੀਂ ਹੈਗੀ। ਨਾਲੇ ਦੇਖ ਲਓ, ਥੋੜ੍ਹੀ ਜਿਹੀ ਕੁ ਦੂਰੀ ਤੇ ਹੀ ਹੈ, ਪਰ ਨਾ ਉਹ ਗਊ ਨਾ ਉਹਨਾਂ ਦੀ ਉਹ ਹੈ, ਉਹ ਇੱਥੇ ਰਹਿੰਦੇ ਨਹੀਂ ਹੈਗੇ। ਇੱਥੇ ਨਾ ਉਹ ਕਹਿੰਦੇ ਨਹੀਂ ਹੈਗੇ, ਉਹਨਾਂ ਦਾ ਗਊਆਂ ਦਾ ਬਾੜਾ ਏ। ਅੰਦਰ ਮੈਨੂੰ ਲੱਗਦਾ ਕਮਰੇ ਟਾਈਪ ਜਿਹਾ ਬਣਾਇਆ ਹੋਇਆ ਏ, ਜਿੱਥੇ ਤੱਕ ਮੈਨੂੰ ਲੱਗਦਾ ਵੀ ਮੈਂ ਕਦੀ ਦੇਖਿਆ ਨਹੀਂ। ਅੱਛਾ, ਤੂੰ ਦੇਖਿਆ? ਅੱਛਾ, ਅੱਛਾ। ਅਸੀਂ ਜਦੋਂ ਸਾਡਾ ਘਰ ਬਣ ਰਿਹਾ ਤਾ ਨਾ, ਅਕਸ਼ੇ ਦੱਸ ਰਿਹਾ ਮੇਰਾ ਬੇਟਾ, ਕਹਿੰਦਾ, "ਮੰਮੀ, ਆਪਾਂ ਨੇ ਸੀਮਿੰਟ ਰੱਖਿਆ ਹੋਇਆ ਸੀ ਉਹਨਾਂ ਦੇ ਘਰਾਂ।" ਮੈਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਅਸੀਂ ਸੀਮਿੰਟ ਰੱਖਿਆ ਹੋਇਆ ਸੀ, ਕਿਉਂਕਿ ਇਹ ਜ਼ਿੰਮੇਵਾਰੀ ਸਾਡੇ ਬੜਿਆਂ ਦੀ ਸੀ। ਤੇ ਨਾ ਮਤਲਬ ਹੁਣ ਨਾ ਗਊ ਨਾ ਕਿੰਨੇ ਟਾਈਮ ਤੋਂ ਚਰ ਰਹੀ ਹੈ ਇੱਥੇ, ਕਿੰਨੇ ਟਾਈਮ ਤੋਂ ਇੱਥੇ। ਸਗੋਂ ਨਾ ਮੈਂਨੇ ਰੋਟੀ ਰੱਖੀ, ਉਹ ਵੀ ਗਊ ਮਾਤਾ ਖਾ ਗਈ। ਚਲੋ ਰੱਖੀ ਉਹ ਗਊ ਮਾਤਾ ਵਾਸਤੇ ਤੀ, ਤਾਂ ਖਾ ਗਈ ਵਿਚਾਰੀ। ਤੇ ਨਾ ਹੁਣ ਉਹ ਕੱਦੀ ਆਵਾਜ਼ਾਂ ਮਾਰ ਰਹੀ ਹੈ ਵੀ ਗੇਟ ਖੋਲਿਓ। ਮੁੰਡਾ ਹੈਗਾ ਤਾਂ ਪਹਿਲਾਂ, ਇੰਨਾ ਤਾਂ ਮੈਨੂੰ ਪਤਾ ਵੀ ਕਿਹਨਾਂ ਦਾ ਇਹ ਕਮਰਾ ਜਿਹਾ ਇੱਥੇ। ਉਹ ਆਂਦਾ ਹੁੰਦਾ ਚਲਾ ਜਾਂਦਾ, ਆਂਦਾ ਚਲਾ ਜਾਂਦਾ ਐਕਟਿਵਾ ਤੇ। ਤੇ ਹੁਣ ਉਹ ਪਹਿਲਾਂ ਇੱਥੇ ਸਗੋਂ ਨਾ ਮਿੱਟੀ ਜਿਹੀ ਚੱਕ ਰਿਹਾ ਤਾ ਤਸਲੇ ਦੇ ਵਿੱਚੋਂ, ਸਾਹਮਣੇ ਉਹ ਗਿੱਲੀ ਮਿੱਟੀ ਪਈ ਹੈ ਜਿਹੜੀ ਪਲਾਟ ਵਾਲੀ। ਉੱਥੇ ਸਗੋਂ ਮੈਂ ਦੇਖ ਰਹੀ ਤੀ, ਮੈਂ ਝਾੜੂ ਮਾਰ ਰਹੀ ਤੀ, ਮੈਂ ਕਿਹਾ ਮਿੱਟੀ ਜਿਹੀ, ਚਲੋ ਆਪਾਂ ਜਿਵੇਂ ਦੇਖ ਹੀ ਲੈਂਦੇ ਹਾਂ ਹਨਾ, ਆਪਣੀ ਅੱਖਾਂ ਹੁਣ ਦੇਖ ਹੀ ਲੈਂਦੀਆਂ ਨੇ, ਕਿੰਨੀ ਦੂਰ ਤੱਕ ਆਪਣੀ ਨਿਗਾਹ ਪੈ ਜਾਂਦੀ ਹੈ। ਮੈਂ ਕਿਹਾ ਲੱਗਦਾ, ਮੈਂ ਕਿਹਾ ਮਿੱਟੀ ਜਾਂ ਤਾਂ ਪਤਾ ਨਹੀਂ ਕੁਛ ਗੇਰ ਰਿਹਾ, ਕਿਆ ਕਰ ਰਿਹਾ, ਰੱਬ ਦੀ ਰੱਬ ਜਾਣੇ। ਤੇ ਬਸ ਇੰਨੀ ਮੇਰੀ ਨਿਗਾਹ ਜਿਹੀ ਪਈ ਤੇ ਹੁਣ ਉਹ ਚਲਾ ਗਿਆ ਜਿੰਦਾ ਲਾ ਕੇ। ਹੁਣ ਉਹ ਗਊ ਨਾ ਕਿਹੜੇ ਟਾਈਮ ਦੀ ਰਿੰਗ ਰਹੀ ਹੈ ਵੀ ਮੈਨੂੰ ਅੰਦਰ ਕਰੋ, ਅੰਦਰ ਕਰੋ, ਪਰ ਉਹ ਵਿਚਾਰੀ ਨੂੰ ਹੁਣ ਅੰਦਰ ਵੀ ਕੌਣ ਕਰੇ ਹਨਾ, ਜੇ ਕੋਈ ਹੋਵੇ ਤਾਂ ਕਰੇ। ਉਹ ਹੁਣ ਸਮਝੋ ਰੱਜ ਰਹੀ। ਮੈਂ ਤਾਂ ਹੁਣ ਟੱਬ ਭਰਿਆ ਪਾਣੀ ਦਾ ਜਿੰਨਾ ਕੁ ਮੈਂ ਕਿਹਾ ਮੇਰੇ ਤੋਂ ਚੱਕ ਹੋਊਗਾ, ਮੈਂ ਇਹਦੇ 'ਚ ਆ ਜਿਹੜਾ ਮੇਰਾ ਤਾਵੜਾ ਜਿਹਾ ਪਿਆ ਏ ਮਿੱਟੀ ਦਾ, ਇਹਦੇ 'ਚ ਮੈਂ ਕਿਹਾ ਮੈਂ ਪਾਣੀ ਪਾ ਦਿੰਦੀ ਹਾਂ, ਚੱਲ ਹਨਾ, ਜੇ ਵਿਚਾਰੀ ਨੇ ਪਾਣੀ ਪੀਣਾ ਹੋਇਆ। ਤੇ ਉਹੀ ਆ ਵੀ ਆਪਣੇ ਜੇ ਕਹਿੰਦੇ ਨੇ ਡੰਗਰ ਪਸ਼ੂ ਰੱਖਿਆ ਤਾਂ ਆਪਣੇ ਦੀ ਦੇਖਭਾਲ ਨਾ ਸਹੀ ਸਮੇਂ ਤੇ ਕਰਨੀ ਚਾਹੀਦੀ ਆਪਾਂ ਨੂੰ ਆਪਣੇ, ਜਿਵੇਂ ਆਪਾਂ ਨੂੰ ਆਪਣੇ ਬੱਚੇ ਦਾ ਪਤਾ ਹੈ ਵੀ ਸਾਡਾ ਬੱਚਾ ਆਹ ਟਾਈਮ ਇੱਕ ਛੋਟਾ ਸ਼ਿਸ਼ੂ ਹੁੰਦਾ, ਛੋਟਾ ਬੱਚਾ ਹੁੰਦਾ, ਉਹਦਾ ਆਪਾਂ ਪਾਲਣ ਪੋਸ਼ਣ ਕਰਦੇ ਹਾਂ, ਆਪਾਂ ਨੂੰ ਸੌਣ ਦਾ ਸਮਾਂ ਵੀ ਪਤਾ ਹੈ, ਆਪਾਂ ਨੂੰ ਉਹਨੂੰ ਖੁਆਉਣ ਦਾ ਸਮਾਂ ਵੀ ਪਤਾ ਹੈ, ਆਪਾਂ ਨੂੰ ਹਰ ਸਮੇਂ ਦਾ ਪਤਾ ਹੈ। ਐਵੇਂ ਆਪਾਂ ਨੇ ਕੋਈ ਵੀ ਡੰਗਰ ਵੱਛਾ ਰੱਖਿਆ, ਕੋਈ ਨਾ ਪੁੱਤ, ਕੀੜੀਆਂ ਤਾਂ ਆਣਗੀਆਂ ਹੀ ਹੁਣ, ਕੀੜੀਆਂ ਕਿੱਥੇ ਜਾਣਗੀਆਂ? ਨਾ ਹਿੱਟ ਨਾ, ਪਾਪ ਕਰਨਾ ਹਿੱਟ ਛਿੜਕ ਕੇ ਨਾ ਪੁੱਤ, ਉਹ ਕਿਆ ਕਹਿੰਦੀਆਂ ਨੇ। ਤੇ ਮੈਂ ਕਿਹਾ ਲੈ ਮੈਂ ਬਲੌਗ ਬਣਾਉਂਦੀ ਹਾਂ। ਮੈਂਨੇ ਪਹਿਲਾਂ ਤਾਂ ਅਵਾਰਾ ਗਊ ਸਮਝੀ, ਮੈਂ ਕਿਹਾ ਕੋਈ ਅਵਾਰਾ ਗਊ ਫਿਰ ਰਹੀ ਹੈ ਜਿਹੜੀਆਂ ਸੜਕਾਂ ਤੇ ਫਿਰਦੀਆਂ ਰਹਿੰਦੀਆਂ ਨੇ। ਪਰ ਜਦੋਂ ਮੈਂ ਇਹਦੇ ਗਲ 'ਚ ਟੱਲੀ ਜਿਹੀ ਦੇਖੀ ਨਾ, ਫਿਰ ਮੈਂ ਕਿਹਾ ਨਾ, ਤਾਂ ਇਹਨਾਂ ਦੀ ਆ। ਉਹ ਆਂਟੀ ਨਾ ਕਈ ਵਾਰੀ ਬੰਨ੍ਹਦੇ ਹੁੰਦੇ ਨੇ। ਕਿੱਥੇ?
यहाँ पे।
ਫਿਰ ਬੇਟੇ ਇੱਥੇ ਇੰਨਾ ਤਾਂ ਪਾਣੀ ਖੜਾ ਹੈ, ਲੋਕ ਲੰਘਦੇ ਨੇ।
उधर को तो ना वापस आ गई, तो ईंटों के पता नहीं क्या निकला, वो एकदम गिर गई।
ਅੱਛਾ, ਮੇਰੀ ਲਾਈ ਹੋਈ ਆ ਕੱਪੜੇ ਧੋਣੀ ਮਸ਼ੀਨ। ਮੈਂ ਕਿਹਾ ਚੱਲ, ਪਹਿਲਾਂ ਮੇਰੀ ਸਲਾਹ ਨਹੀਂ ਹੈਗੀ ਸੀ ਧੋਣ ਦੀ। ਮੈਂ ਕਿਹਾ ਅੱਜ ਨਹੀਂ ਮੈਂ ਧੋਂਦੀ ਹੈਗੀ, ਵੀ ਥੋੜੇ ਜਿਹੇ ਹੀ ਆ, ਬਿਲਕੁਲ ਆਹੀ ਗੇੜੇ ਦੇ ਆ ਜਿਹੜੇ ਮੈਂਨੇ ਪਾਏ ਹੋਏ ਆ ਕੱਪੜੇ ਵਿੱਚ। ਤੇ ਮੈਂ ਕਿਹਾ ਮੈਂ ਨਹੀਂ ਅੱਜ ਧੋਂਦੀ ਹੈਗੀ। ਇੱਕ ਚੱਦਰ ਸੀ ਮੇਰੀ ਸਿੰਗਲ ਬੈੱਡ ਦੀ, ਤੇ ਸਿੰਗਲ ਸਾਡੀ ਬਹੁਤ ਜਲਦੀ ਗੰਦੀ ਹੁੰਦੀ ਹੈ, ਕਿਉਂਕਿ ਅਸੀਂ ਇਹਦੇ ਪਰ ਬੈਠ ਕੇ ਨਾ ਰੋਟੀ ਰੂਟੀ ਖਾਂਦੇ ਆ। ਤੇ ਆਹ ਟੱਬ ਮੈਂਨੇ ਪਾਣੀ ਦਾ ਭਰ ਲਿਆ, ਹੁਣ ਮੈਂ ਪਾਣੀ ਪਾ ਕੇ ਆਨੀ ਆ। ਜੇ ਇੱਧਰ ਨੂੰ ਆਈ ਤਾਂ ਪਾਣੀ ਪੀ ਲੂਗੀ, ਕਿਉਂਕਿ ਕਾਫੀ ਟਾਈਮ ਦੀ ਵਿਚਾਰੀ ਘਾਸ ਚਰ ਰਹੀ ਆ। ਚਲੋ ਜੀ, ਫਟਾਫਟ ਨਿਬੇੜੀਏ, ਝਾੜੂ ਝੂੜੂ ਲਗਾਤਾ, ਭਾਂਡੇ ਸਾਫ਼ ਕਰਤੇ, ਸਾਰੇ ਕੰਮ ਨਿਬੜ ਗਏ। ਹੋਰ ਤਾਂ ਬਸ ਸਿਰਫ ਖਾਲੀ ਕੱਪੜੇ ਧੋ ਕੇ ਸੁੱਕਣੇ ਪਾ ਕੇ ਜਦੀ ਮੈਂ ਪੋਚਾ ਲਾ ਦੂੰਗੀ। ਮੈਂ ਪਾ ਦੂੰਗੀ, ਤੂੰ ਪਾ ਦੇਗਾ? ਜਾਂ ਪਾ ਦੇ ਫਿਰ। ਅਕਸ਼ੇ ਕਹਿੰਦਾ ਮੈਂ ਪਾ ਦੂੰਗਾ। ਅੱਛਾ, ਹਾਏ ਹਾਏ, ਅਕਸ਼ੇ ਕਹਿੰਦਾ ਮੇਰਾ ਬਲੌਗ ਨਾ ਬਣਾਓ, ਕਹਿੰਦਾ ਮੈਂਨੇ ਇੱਕ ਅੱਛਾ ਬਨੈਣ ਪਾਇਆ ਵਾ। ਚਲ ਠੀਕ ਹੈ ਜੀ। ਕੋਈ ਨਾ, ਕੋਈ ਨਾ, ਮੈਂਨੇ ਤਾਂ ਵੀ ਬਣਾ ਹੀ ਲਿਆ ਥੋੜਾ ਜਿਹਾ। ਆ ਰਹੀ ਹੈ ਗਊ ਮਾਤਾ। ਹਾਏ ਹਾਏ ਨੀ ਮੈਂ ਮਰ ਜਾਂ, ਹਾਏ ਵੇ ਰੱਬਾ, ਉਹ ਤਾਂ ਪਾਣੀ ਤੋਂ ਪਿਆਸੀ ਤੀ। ਦੇਖਾਂ ਨਾ, ਤੈਨੂੰ ਨਹੀਂ ਚੱਲ ਦਿਖਾਂਦੀ ਹੈਗੀ। ਹਾਏ ਵੇ ਪੁੱਤ, ਪਾ ਦੇ ਪਾਣੀ, ਏ ਮੈਂ ਮਰ ਜਾਂ, ਏ ਗਊ ਮਾਤਾ, ਹਾਏ ਗਊ ਮਾਤਾ, ਮੈਨੂੰ ਤਾਂ ਇੰਨੀ ਸੀਸ ਦਈ ਮਾਤਾ ਰਾਣੀ। ਆ ਪਾਣੀ ਪੀ ਲੈ।
ऐसे ही पिएगी।
ਇਹਦੇ ਚ ਨਾ ਪਿਲਾਈਂ, ਫਿਰ ਮੈਂ ਚ ਕੱਪੜੇ ਚੁੱਟਦੇ। ਉਹ ਚ ਪੀ ਲੈ ਮਾਤਾ ਰਾਣੀ, ਉਹ ਚ ਪੀ ਲੈ, ਉਹ ਚ ਪੀ ਲੈ।
ਵਹਿਮੀ है।
ਹਾਏ, ਇਹਦੇ 'ਚ ਮੈਂ ਕੱਪੜੇ ਨਹੀਂ ਚੁੱਟਦੇ। ਤੂੰ ਐਂ ਕਰ ਫਿਰ, ਉਹ ਰੱਖ ਦੇ, ਬਾਲਟੀ ਚੱਕ ਲੈ ਹੌਲੀ ਦੇਖੇ। ਹਾਏ, ਇਹ ਤਾਂ ਅੰਦਰ ਆ ਗਈ, ਅੰਦਰ ਆ ਗਈ, ਅੰਦਰ ਆ ਗਈ।
ज्यादा भी नहीं चढ़ना।
ਹਾਏ, ਕਿਤੇ ਫਿਸਲ ਨਾ ਜਾਵੇ ਪੁੱਤ ਗ੍ਰੇਨਾਈਟ ਪਰ ਕਿਤੇ, ਜੇ ਦੋਨੇ ਖੁਰੜ ਆਪਣੇ ਉੱਪਰ ਰੱਖੂਗੀ ਨਾ, ਫਿਰ ਫਿਸਲ ਜੇ ਨਾ ਜਾਵੇ। ਏ ਮੈਂ ਮਰ ਜਾਂ, ਇਹ ਗਊ ਮਾਤਾ, ਹਾਏ, ਰੋਟੀ ਵੀ ਨਹੀਂ ਹੈਗੀ ਕੋਈ ਬਣਾਈ ਵੀ ਹੈ। ਹਾਏ ਨਾ ਪੁੱਤ ਨਾ, ਅਕਸ਼ੇ, ਏਦਾਂ ਨਾ ਕਰ, ਏਦਾਂ ਨਾ ਕਰ ਪੁੱਤ। ਝਾੜੂ ਨਾ ਨੀਚੇ ਰੱਖ ਦੇ, ਝਾੜੂ ਨੀਚੇ ਰੱਖ ਦੇ, ਆ ਵੀ ਨੀਚੇ ਪਰਾਂ ਨੂੰ ਰੱਖ ਦੇ, ਪਰਾਂ ਨੂੰ, ਪਰਾਂ ਨੂੰ ਲਿਆ ਬਾਲਟੀ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ ਨੀਚੇ ਰੱਖ ਦੇ, ਫਿਰ ਲਿਆ। ਜਾ, ਇਹ ਪਾਣੀ ਪਾ ਕੇ ਲੈ ਜਾ, ਲੈ ਮੈਂ ਪਾਣੀ ਪਾ ਦਿੰਦੀ ਹਾਂ, 1 ਮਿੰਟ। ਮੈਂ ਕਰ, ਖੜ ਜਾ, 1 ਮਿੰਟ ਰੁਕ, ਲੈ ਇੱਥੇ ਹੀ ਕਰ ਆਹ, ਖੜ ਜਾ, ਮੈਂ ਨਾ ਇਹਦੇ ਚ, 1 ਮਿੰਟ, 1 ਮਿੰਟ ਰੁਕ, ਖੜ ਜਾ, ਖੜ ਜਾ, ਖੜ ਜਾ।
कितनी वो पा दी ना गऊ ने।
ਕਹਦੇ ਖੜ ਜਾ, ਗਊ ਮਾਤਾ ਆ ਰਹੀ ਹੈ। ਉੱਥੇ ਰੱਖ, ਪਰਾਂ ਨੂੰ ਰੱਖ, ਤੇ ਭਰ ਦੂੰਗੀ, ਦੂਰ ਤੱਕ ਜਾਊਗਾ ਨਾ। ਦੇਖਦੇ ਹਾਂ ਜੇ ਪਾਈਪ ਚਲਾ ਗਿਆ ਉੱਥੇ ਤੱਕ, ਫਿਰ ਪਾਣੀ ਪਿਲਾ ਦੂੰਗੀ। ਅੱਛਾ, ਚੱਲ, ਮੈਂ ਪਾਈਪ ਲਾ ਕੇ ਨਾ ਪਾਣੀ, ਨਾ ਪਾਈਪ ਉੱਥੇ ਤੱਕ ਨਹੀਂ ਜਾਊਗਾ ਨਾ।
भजा दे इसे यहाँ से।
ਆਏ ਹਾਏ, ਆਪੇ ਵਗ ਜੂਗੀ ਪੁੱਤ, ਕਿਆ ਕਹਿੰਦੀ ਹੈ। ਇੱਧਰ ਨੂੰ ਹੋ ਜਾ ਤੂੰ।
ये पता क्या, वहाँ प्लाट वाला पानी पी रही थी।
ਪਲਾਟ ਵਾਲਾ ਪਾਣੀ ਤਾਂ ਹੀ ਤਾਂ ਛੱਡ ਕੇ ਗਈ ਤੇ ਉਹ ਪਾਣੀ ਤਾਂ ਇੰਨੇ ਗੰਦਾ, ਇੰਨਾ ਗੰਦਾ ਪਾਣੀ, ਨਿਰੀ ਗੰਦਗੀ ਦਾ ਪਾਣੀ। ਇੰਨੇ ਦਿਨਾਂ ਦਾ ਮੀਂਹ ਪਿਆ ਵਾ, 8-10 ਦਿਨਾਂ ਦਾ।
इसके ऊपर पानी डाल दिया।
ਨਹੀਂ ਪੁੱਤ।
ठंड नहीं लगेगी।
ਆਓ ਆਪੇ ਨਲਾ ਦਿੰਦੇ ਨੇ ਜਿਨ੍ਹਾਂ ਦੀ ਹੈਗੀ ਆ।
ਠੀਕ ਹੋ ਗਈ। ਮੈਨੂੰ ਐਂ ਵੀ ਚੱਲ ਜੇ ਭਰ ਜੇ ਆ, ਲਿਆ ਰਹੇ, ਲਿਆ ਰਹੇ, ਲਿਆ ਰਹੇ ਆ, ਖੜ ਜਾ। ਲਿਆ ਰਹੇ, ਤੇਰੀ ਮੂੰਹ ਜਿਹਾ ਮਾਰ ਰਹੀ ਹੈ, ਲਿਆ ਰਹੇ ਆ, ਖੜ ਜਾ। ਹਾਏ ਸੱਚੀ। ਰੋਟੀ ਫਿਰ ਉਧਰ ਤਾਂ ਅੰਦਰ ਹੁੰਦੀ ਐ। ਆਏ ਹਾਏ ਪੁੱਤ, ਜਿਹੜੀਆਂ ਕੱਖ ਕੰਡਾ ਖਾਂਦੀਆਂ ਨੇ ਨਾ, ਉਹਨਾਂ ਨੂੰ ਤਾਂ ਚੱਲ ਕੋਈ ਰੋਟੀ ਦੀ ਇੰਨੀ ਨਹੀਂ ਤਾਂ ਉਹਦੇ ਪਾ ਕੇ ਜਾਂਦੇ ਨੇ, ਤਾਂ ਅਗਲੇ ਕੱਖ ਕੰਡਾ ਪਾਣੀ ਵੀ ਪਿਲਾਉਂਦੀ ਇਹਦੀ ਹੈਗੀ ਜਿਹੜੀ ਉਹ ਆਂਟੀ। ਤੇ ਮੇਨ ਗੱਲ ਤਾਂ ਇਹ ਹੈ ਵੀ
अभी कभी भज जाएगी।
ਹਾਂ, ਉਹਨੂੰ ਦੇਖ ਕੇ ਪੁੱਤ ਹੁੰਦੇ ਆ ਡੰਗਰ ਬੱਚੇ ਨੂੰ ਆਪਦੇ ਜੱਫਾ ਕਰਦੇ, ਹਾਂ, ਕਰਦੇ ਨੇ। ਹਾਏ ਨੀ, ਹਾਂ, ਇਹ ਪਿਆਸੀ ਤੀ ਤਾਂ ਹੀ, ਹਾਂ।
मैं इसे
ਲਾਈਟ ਗਈ, ਕੋਈ ਨਹੀਂ, ਆ ਜਾਏਗੀ ਲਾਈਟ ਤਾਂ ਨਾ, ਆ ਤਾਂ ਮੈਂ ਪਾ ਦੂੰਗੀ, ਕੋਈ ਨਾ। ਤੇਰੀ ਹੈ, ਹਾਂ, ਕੋਈ ਨਹੀਂ। ਪੁੱਤ ਜੀਵ ਜੰਤੂ ਹੈ, ਪਰਮਾਤਮਾ ਦੇ ਦੇਣ ਹੈ। ਪਾਣੀ ਤੋਂ ਪਿਆਸੀ ਤੀ ਤਾਂ ਹੀ ਹੌਂਕ ਰਹੀ ਤੀ ਕਿਹੜੇ ਟਾਈਮ ਦੀ। ਮੈਂ ਸਗੋਂ ਉੱਪਰ ਗਈ ਰੁਮਾਲ ਸੁੱਕਣਾ ਪਾਣ, ਮੈਂ ਕਿਹਾ ਚੱਲ ਇਹਨੂੰ ਤਾਂ ਕਿਆ ਨੂੰ ਛੋੜੂੰਗੀ, ਹੁਣ ਏਦਾਂ ਹੀ ਪਾ ਆਨੀ ਆ।
और दे देना पानी इसे।
ਤੇ ਕਿਹੜੇ ਟਾਈਮ ਦੀ ਰਿੰਗਦੀ ਫਿਰਦੀ, ਮੈਂ ਪਹਿਲਾਂ ਆਵਾਰਾ ਗਊ ਸਮਝੀ, ਮੈਂ ਕਿਹਾ ਹਾਏ ਕਿਤੇ, ਮੈਂ ਕਿਹਾ ਗੇਟ ਖੁੱਲਿਆ, ਕਿਤੇ ਅੰਦਰ ਵੀ ਨਾ ਵੜ ਜਾਵੇ ਉਹ। ਮੈਂ ਗੇਟ ਭੇੜਤਾ, ਹਵਾ ਨਾਲ ਗੇਟ ਸਾਰਾ ਖੁੱਲ ਗਿਆ। ਮੈਂ ਕਿਹਾ ਕਿਤੇ ਅੰਦਰ ਵੀ ਨਾ ਵੜ ਜਾਵੇ, ਹਨਾ, ਵੀ ਕਿਤੇ ਮਾਰਨੇ ਵਾਲੀ ਹੋਵੇ ਕਿ ਮੁੰਡਾ ਅੰਦਰ ਕੱਲਾ ਬੈਠਾ। ਮੈਂ ਕਿਹਾ ਮੈਂ ਉੱਪਰ ਆ, ਬਸ ਉਹੀ ਆ ਫਿਰ। ਚਲੋ, ਇਹ ਤਾਂ ਵਿਚਾਰੀ, ਹਾਂ, ਲੈ ਮੈਂ ਉਹ ਵੀ ਪਾਈ ਦਿੰਦੀ ਆ ਟੱਪ ਵਾਲਾ।
एक गिलास होता है ना ये।
ਲੋ ਜੀ, ਪਾਣੀ ਪੀ ਕੇ ਤਾਂ ਚਲੀ ਗਈ। ਮੈਂਨੇ ਹੋਰ ਪਾਇਆ ਸਗੋਂ ਥੋੜਾ ਜਿਹਾ, ਜਿੰਨਾ ਕੁ ਟੱਬ 'ਚ ਪਾਇਆ ਗਿਆ, ਮੈਂ ਕਿਤੇ ਲੱਗ ਵੀ ਨਾ ਜਾਵੇ। ਹੁਣ ਉਹ ਪਤਾ ਪਾਣੀ ਵੀ ਪੀ ਗਈ, ਚੱਲ ਘਾਸ ਵੀ ਚਰ ਲਈ। ਹੁਣ ਉਹ ਫੇਰ ਬਾਜਾਂ ਮਾਰ ਰਹੀ ਆ ਵੀ ਮੈਨੂੰ ਉਹ ਕਰ। ਹਾਂ, ਸਾਡੇ ਕੋਲ ਤਾਂ ਕੋਈ ਫੋਨ ਨੰਬਰ ਵੀ ਨਹੀਂ ਹੈਗਾ ਕਿਸੇ ਦਾ ਵੀ। ਵੀ ਚੱਲ, ਚੱਲ ਹੁਣ ਚਲੀ ਜਾਊਗੀ, ਰੱਜ ਲਈ ਨਾ ਪਾਣੀ ਤੋਂ। ਪਾਣੀ ਵੀ ਪੁੱਤ ਮੇਨ ਹੈ। ਕਹਿੰਦੇ ਰੋਟੀ ਲੇਟ ਖਾ ਲਈਏ, ਪਰ ਪਾਣੀ ਬਹੁਤ ਜ਼ਰੂਰੀ ਹੈ ਇਨਸਾਨ ਵਾਸਤੇ ਵੀ, ਜਾਨਵਰਾਂ ਵਾਸਤੇ ਵੀ। ਚੱਲ ਚੱਲੀਏ, ਆ ਜਾ ਹੁਣ ਅੰਦਰ ਚੱਲੀਏ। ਜੋਤ ਚੱਲ ਰਹੀ ਹੈ, ਜੋਤ ਲਗਾਤੀ Sanjna ਨੇ। ਸਿੰਚੈਨ ਵਾਲੀ ਘੰਟੀ ਨਾ ਆਪਣੇ ਆਪੇ ਵੱਜੀ ਜਾਂਦੀ ਹੈ, ਪਰਦੇ ਇਕੱਠੇ ਕਰਦੇ ਨੇ ਰਾਤ ਨੂੰ ਵੀ, ਜੇ ਪਰਦੇ ਲਗਾ ਕੇ ਸੌਂਦੇ ਆ ਨਾ, ਸਾਰੀ ਰਾਤ ਟਮ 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 ਵੱਜੀ ਜਾਂਦੀ ਆ। ਓਹ, ਮੇਰਾ ਤੇਲ ਹੋ ਗਿਆ। ਲੋ ਜੀ, ਰਾਤ ਬਣਾਈ ਤੀ ਭਿੰਡੀ ਪਿਆਜ਼ ਵਾਲੀ। ਸਿਮ ਕਰੀ ਵੀ ਥੋੜੀ ਜਿਹੀ।
ਹੁਣ ਬਣਾਵਾਂਗੇ।
ਗਰਮ ਕਰਕੇ ਰੱਖ ਲਈ ਆ ਆਪਾਂ ਤਾਂ। ਫਿਰ ਭਿੰਡੀ ਆਪਣੀ ਬਚੀ ਪਈ ਆ, ਹੁਣ ਬਣੇਗੀ ਬਿਨਾਂ ਪਿਆਜ਼ ਵਾਲੀ ਭਿੰਡੀ। ਜਿਹੜੇ ਸਾਡੇ ਘਰ 'ਚ ਸਾਡੇ ਮੁਖੀ, ਹਾਏ, ਬੰਦ ਕਰ ਦੇ ਗੈਸ। ਜਿਹੜੇ ਸਾਡੇ ਘਰ ਦੇ ਮੁਖੀਆ ਜੀ ਆ ਨਾ, ਉਹ ਖਾਂਦੇ ਨਹੀਂ ਹੈਗੇ ਜੀ ਪਿਆਜ਼ ਵਾਲੀ ਭਿੰਡੀ। ਅਸੀਂ ਖਾਂਦੇ ਹਾਂ ਪਿਆਜ਼ ਵਾਲੀ, ਉਹਨਾਂ ਲਈ ਬਣਦੀ ਹੈ ਵਿਦਆਊਟ ਪਿਆਜ਼। ਇਹ ਕੱਟੀ ਪਈ ਆ, ਰਾਤੋਂ ਕੱਟ ਕੇ ਰੱਖਤੀ ਤੀ, ਫਰਿੱਜ 'ਚ ਰੱਖਤੀ ਤੀ। ਮੈਂ ਕਿਹਾ ਚੱਲ ਹੁਣ ਪਾਉਂਗੀ ਇਹਨਾਂ ਦੀ। ਬਸ ਇਹਨਾਂ ਦੀ ਤਾਂ ਬਿਲਕੁਲ ਸਿੰਪਲ ਸਾਦੀ। ਜੀਰਾ ਪਾਇਆ, ਜੀਰਾ ਪਾਇਆ ਵਿੱਚ, ਭਿੰਡੀ ਛੱਡਤੀ, ਬਸ ਬਣ ਗਈ ਸਬਜ਼ੀ। ਹੋਰ ਕਿਆ।
ਫਰਾਈ ਕਰੂੰਗੀ ਬਸ ਇਸ ਤਰ੍ਹਾਂ ਹੀ। ਹੁਣ ਇਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ ਬਸ। ਨਾ ਟਮਾਟਰ ਖਾਣਾ, ਨਾ ਪਿਆਜ਼ ਖਾਣਾ। ਹਾਂ ਪੁੱਤ।
ब्रेड ले, मेरे ब्रेड
ਬ੍ਰੈਡ ਖਾਣੇ ਆ?
यार, सुबह सुबह ऑयल नहीं होता, मेरे को लगता है।
Sanjna ਨੂੰ ਲੱਗਦਾ ਨਹੀਂ ਆਇਲੀ ਸੀ।
क्योंकि स्कूल जाना होता है।
ਇੱਕਦਮ ਮਸਾਲਾ ਚੜ੍ਹ ਗਿਆ। ਉਧਰ ਰੱਖਦੀ ਹਾਂ, 1 ਮਿੰਟ ਰੁਕ ਜਾ, ਉਧਰ ਰੱਖਦੀ ਹਾਂ। 1 ਮਿੰਟ, 1 ਮਿੰਟ। ਥੋੜ੍ਹੀ ਜਿਹੀ ਸਬਜ਼ੀ ਆ, ਸਿਮ ਤੇ ਹੀ ਬਣਾ ਦੂੰਗੀ, 22 ਮਿੰਟਾਂ 'ਚ ਬਣ ਜਾਏਗੀ। ਕੋਈ ਵੀ ਸਬਜ਼ੀ ਆ, 22 ਮਿੰਟਾਂ 'ਚ ਬਣ ਜਾਂਦੀ ਹੈ।
आप गिनते हैं?
हाँ, मैं टाइम नोट कर रही हूँ।
टाइम बताओ कितना हो गया?
ਟਾਈਮ 8 ਵੱਜ ਗਏ।
हाँ।
8 ਵੱਜ ਗਏ ਨਾ? 8 ਵੱਜ ਗਏ। ਬਸ ਇੱਕ ਪਾਸੇ ਹੁਣ ਆਟਾ ਗੁੰਨ ਕੇ ਰੋਟੀ ਲੱਗ ਰਹੀ ਹਾਂ। 8:30 ਤੱਕ ਰੋਟੀ ਬਣ ਜਾਏਗੀ, 8:30 ਤੱਕ ਹੀ ਮੇਰੀ ਸਬਜ਼ੀ ਬਣ ਜਾਏਗੀ, ਕਿਉਂਕਿ ਆਪਣੀ ਸਬਜ਼ੀ ਤਾਂ ਬਣੀ ਪਈ ਥੀ। ਇਹ 'ਚ ਵੀ ਪਾਉਂਗੀ ਸਿਰਫ ਇੰਨਾ ਕੁ।
ਮਿਰਚ ਨਹੀਂ ਪਾਣੀ?
ਪਾਤੀ, ਅੱਜ ਪਾਈ ਇੱਕ ਮਿਰਚ, ਕਿਉਂਕਿ ਪਾਪਾ ਨੂੰ ਵੀ ਪਸੰਦ ਨਹੀਂ ਹੈਗੀ ਨਾ ਜ਼ਿਆਦਾ ਮਿਰਚ। ਤੇ ਥੋੜ੍ਹੀ ਜਿਹੀ ਹਲਦੀ ਹੋਰ ਪਾ ਦਾਂ। ਚੱਲ ਬਸ, ਹੋਰ ਕੁਛ ਨਹੀਂ। ਗਰਮ ਮਸਾਲਾ ਕੱਢਣੇ ਵਾਲਾ ਹੋ ਰਿਹਾ, ਗਰਮ ਮਸਾਲਾ ਤਾਂ ਪਾ ਦਵਾਂ ਪੁੱਤ। ਗਰਮ ਮਸਾਲੇ ਬਿਨਾਂ ਸਬਜ਼ੀ ਬਣਦੀ ਕੋਈ ਨਹੀਂ ਹੈਗੀ। ਹਾਂ, ਕਿੱਥੇ ਪਈ ਹੈ ਮੇਰੀ ਡੱਬੀ ਗਰਮ ਮਸਾਲੇ ਵਾਲੀ? ਦਿਖ ਨਹੀਂ ਰਹੀ। ਲੋ ਜੀ, ਗਰਮ ਮਸਾਲਾ ਕੱਢਦੇ ਕੱਢਦੇ ਥੋੜ੍ਹਾ ਜਿਹਾ ਮੇਰਾ ਨਮਕ 'ਚ ਵੀ ਪੈ ਗਿਆ ਤੇ ਥੋੜ੍ਹਾ ਜਿਹਾ ਮੈਂਨੇ ਹਲਦੀ 'ਚ ਪਾਤਾ ਸਬਜ਼ੀ 'ਚ। ਬਸ ਹੁਣ ਮੈਂਨੇ ਮਾਂਜੀ ਨਹੀਂ ਤੀ ਹੈਗੀ ਕੜਾਹੀ, ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਤੇਲ ਲੱਗਿਆ ਹੋਇਆ ਸੀ, ਉਹਦੇ 'ਚ ਹੀ ਤੜਕਤੀ ਹੈ। ਚਲੋ ਹੁਣ ਬਸ ਸਿਮ ਕਰਕੇ ਰੱਖਤੀ ਹੈ। ਸਿਮ 'ਚ ਨਾ ਚਾਹੇ 5-10 ਮਿੰਟ ਨਾ ਵੀ ਹਿਲਾਓ ਤਾਂ ਵੀ ਨੀਚੇ ਨਹੀਂ ਲੱਗਦੀ, ਆਰਾਮ ਤੇ ਬਣੀ ਜਾਂਦੀ ਹੈ। ਚਲੋ ਜੀ, ਆਟਾ ਗੁੰਨ ਲਵਾਂ ਪਹਿਲਾਂ ਮੈਂ। ਹਾਂ ਪੁੱਤ। ਅਕਸ਼ੇ ਦੀ ਫੋਟੋ ਲੱਗ ਜਾਂਦੀ ਹੈ ਕਈ ਵਾਰੀ। ਅਕਸ਼ੇ ਨੇ, ਇਹਨਾਂ ਦੀ ਦਾਦੀ ਨੇ ਦੇਈ ਤੀ ਅਕਸ਼ੇ ਨੂੰ ਜਨਮ ਦਿਨ ਪਰ ਚੈਨੀ। ਅਕਸ਼ੇ ਰਾਤ ਨੂੰ ਕੱਢ ਕੇ ਸੋ ਜਾਂਦਾ ਹੈ ਔਰ ਸਵੇਰੇ ਉੱਠ ਕੇ ਫਿਰ ਨਾ
ਨਾ, ਕਈ ਵਾਰੀ ਕੱਢਦਾ, ਕਈ ਵਾਰੀ।
ਕਈ ਵਾਰੀ ਕੱਢਦਾ ਵੀ, ਜੇ ਤਾਂ ਨੀਂਦ 'ਚ ਹੁੰਦਾ ਹੈ, ਫਿਰ ਨਹੀਂ ਕੱਢਦਾ ਹੈਗਾ। ਜੇ ਨੀਂਦ 'ਚ ਨਾ ਹੋਵੇ, ਫਿਰ ਕੱਢ ਦਿੰਦਾ ਹੈ।
नहीं, मैंने पूरी जून में नहीं ਕੱਢੀ।
ਜੂਨ 'ਚ ਨਹੀਂ ਕੱਢੀ ਹੈਗੀ। ਚੱਲ ਠੀਕ ਹੈ ਫਿਰ ਹੁਣ। ਸਿਆਣਾ ਬਹੁਤ ਅਕਸ਼ੇ। ਅਕਸ਼ੇ ਦੀ ਨਾਨੀ, ਮਾਮੀ ਹੱਸੂਗੀ, ਮਾਮੂ ਔਰ ਮਾਮੀ। ਅਕਸ਼ੇ ਦੀ ਉਹ ਕਰ ਰਹੀ ਹਾਂ ਮੈਂ ਨਾ। ਅੱਜ ਬਾਹਰ ਨਹੀਂ ਕੱਢੀਆਂ ਹੈਗੀਆਂ ਚੱਪਲਾਂ, ਅੰਦਰ ਹੀ ਪਾਇਆ ਹੀ, ਅੰਦਰ ਕੱਢਤੀਆਂ ਜੋੜੇ ਤਿੰਨਾਂ ਮਾਂ ਪੁੱਤਾਂ ਦੇ ਆਪਣੇ ਦੇ, ਹੈ ਨਾ। ਅੱਜ ਆਏ ਹਾਏ, ਥੱਕ ਗਏ। ਟਾਕੀ ਲਾ ਕੇ ਆਈਂ ਪੁੱਤ ਉਹਦੀ। ਆਹ ਡੱਬੀ ਵੀ ਅੰਦਰ ਰੱਖ ਦੇ ਮੇਰਾ ਪੁੱਤ ਬਣ ਕੇ। ਅਕਸ਼ੇ ਕਦੇ ਨੀਚੇ ਨੂੰ ਘੱਟ ਤੁਰਦਾ, ਬੈੱਡਾਂ ਪਰ ਨੂੰ ਜ਼ਿਆਦਾ ਸੜਕ ਬਣਾਈ ਵੀ ਅਕਸ਼ੇ ਨੇ।
ਨਾ ਪੁੱਤ, ਗੰਦੇ ਹੁੰਦੀ ਹੈ ਚੱਦਰ। ਮੈਂ ਤਾਂ ਜਦ ਆਪਣੇ ਘਰ 'ਚ ਰਹਿੰਦੇ ਹੁੰਦੇ ਤੇ ਜਦੋਂ ਆਪਾਂ ਸਾਰੀ ਫੈਮਿਲੀ ਇਕੱਠੇ ਰਹਿੰਦੇ ਤੇ ਮੈਂ ਚੱਦਰ ਵੈਸੇ ਧੋਂਦੀ ਸੀ ਸ਼ੌਂਕ ਤੌਰ ਤੇ, ਪਰ ਮੇਰੀ ਚੱਦਰ ਕਦੇ ਮੈਲੀ ਨਹੀਂ ਹੁੰਦੀ ਤੀ।
ट्रेन आ रही है।
ਮੈਂ ਨਾ ਕਹਿੰਦੀ ਹੁੰਦੀ ਤੀ, ਭੈਣਾਂ ਕਹਿੰਦੀਆਂ ਹੁੰਦੀਆਂ ਤੇ, "ਹਾਏ, ਸਾਡੀ ਚੱਦਰ ਮੈਲੀ ਹੋ ਗਈ, ਚੱਦਰ ਮੈਲੀ ਹੋ ਗਈ, ਲਾਈਟ ਕਲਰ ਨਾ ਭੇਜਿਆ ਕਰੋ, ਡਾਰਕ ਕਲਰ ਭੇਜਿਆ ਕਰੋ।" ਮੈਂ ਸੋਚਦੀ ਹੁੰਦੀ ਤੀ, ਉਹਦੀ ਚੱਦਰ ਮੈਲੀ ਕਿਉਂ ਹੁੰਦੀ ਆ? ਹੁਣ ਪਤਾ ਚੱਲਿਆ ਮੇਰੀ ਚੱਦਰ ਬਹੁਤ ਮੈਲੀ ਹੁੰਦੀ ਆ, ਅੰਦਰਲੀ ਨਹੀਂ ਹੁੰਦੀ। ਅੰਦਰਲੀ ਚਾਹੇ ਮੈਂ 15-20 ਦਿਨ ਨਾ ਧੋਵਾਂ, ਬਿਲਕੁਲ ਅੰਦਰਲੀ ਸਾਈਡ, ਅੰਦਰ ਜਿਹੜਾ ਅੰਦਰਲਾ ਬੈੱਡਰੂਮ ਆ, ਉਹ ਸਾਹਮਣੇ ਦਿਖ ਰਿਹਾ, ਉਹਦੇ 'ਚ ਅਸੀਂ ਕਦੀ ਨਹੀਂ ਖਾਣਾ ਖਾਂਦੇ। ਕਦੀ ਹੋਇਆ Sanjna ਬੈਠ ਕੇ ਖਾ ਲੈਂਦੀ ਆ, ਮੈਂ ਨਹੀਂ ਖਾਂਦੀ। ਮੈਂ ਹਮੇਸ਼ਾ ਲੋਬੀ 'ਚ ਬੈਠ ਕੇ ਖਾਂਦੀ ਆ, ਮੰਦਰ ਕਨੀ ਨੂੰ ਮੂੰਹ ਕਰਕੇ। ਵੈਸੇ ਵੀ ਸ਼ਾਸਤਰਾਂ ਦੇ ਵਿੱਚ ਹੈ, ਤੁਸੀਂ ਚਾਹੇ YouTube ਤੇ ਸਰਚ ਕਰ ਲਿਓ, ਹਮੇਸ਼ਾ ਚੜ੍ਹਦੇ ਪਾਸੇ ਨੂੰ ਮੂੰਹ ਕਰਕੇ ਹੀ ਰੋਟੀ ਖਾਣੀ ਚਾਹੀਦੀ ਆ, ਹਮੇਸ਼ਾ। ਵੈਸੇ ਤਾਂ ਮੰਜੇ ਪਰ ਬੈਠ ਕੇ, ਮੈਂ ਮੰਜੇ ਪਰ ਖਾਂਦੀ ਹਾਂ, ਮੰਜੇ ਪਰ ਬੈਠ ਕੇ ਖਾਣੀ ਨਹੀਂ ਚਾਹੀਦੀ ਰੋਟੀ, ਪਰ ਅਫਸੋਸ ਸਾਡੇ ਕੋਲ ਸੋਫੇ ਨਹੀਂ ਹੈਗੇ, ਅਸੀਂ ਮੰਜੇ ਪਰ ਫਿਰ ਨੀਚੇ ਆਦਤ ਨਹੀਂ ਹੈਗੀ। ਔਰ ਪੇਕੇ ਜਾਂਦੀ ਹਾਂ ਨਾ, ਅਸੀਂ ਨੀਚੇ ਬੈਠ ਕੇ ਰੋਟੀ ਖਾਂਦੇ ਹਾਂ। ਉੱਥੇ ਅਸੀਂ ਸਾਰੇ ਭੈਣ ਭਾਈ ਨੀਚੇ ਬੈਠ ਕੇ ਰੋਟੀ ਖਾਂਦੇ ਹਾਂ। ਇੱਥੇ ਜਿੱਦਣ ਦਾ ਅੰਬਾਲੇ ਦੇ ਵਿੱਚ ਆਏ ਆ,
ये देखो, हमारे घर में सरदार जी आए हैं।
ਕਿਹੜੇ ਸਰਦਾਰ? ਹਾਂ ਦੀਦੀ, ਸਿਰ ਨਹੀਂ ਹੈ। ਤੇ ਜਿੱਦਣ ਦੇ ਅੰਬਾਲੇ ਚ ਆਏ ਆ, ਉਦੋਂ ਦੇ ਆਪਣਾ ਸੋਫਿਆਂ ਤੇ ਬੈਠਦੇ ਤੇ ਹੁਣ ਮੰਜਿਆਂ ਤੇ ਨਹੀਂ, ਮੇਰੇ ਨਾ ਯਾਦ ਹੈ, ਜਦੋਂ Sanjna ਛੋਟੀ ਜਿਹੀ ਸੀ ਨਾ, ਉਦੋਂ ਸਾਡੇ ਇੱਕ ਛੋਟਾ ਕਮਰਾ ਹੁੰਦਾ ਤਾ।
ਕਿੱਥੇ ਤੋਂ ਆਏ ਹੋ ਤੁਸੀਂ?
ਜਿਹੜਾ ਮੇਰਾ ਉਹ ਵਾਲਾ ਚੈਨਲ ਆ, ਉਹ ਮੈਂਨੇ ਸਾਂਭ ਕੇ ਰੱਖਿਆ ਹੋਇਆ ਹੈ। ਜਦੋਂ ਮੇਰਾ ਇਹ ਵਾਲਾ ਚੈਨਲ ਚੜ੍ਹ ਗਿਆ, ਫਿਰ ਮੈਂ ਉਸ ਨੂੰ ਵੀ ਚੜ੍ਹਾਉਂਗੀ। ਫਿਰ ਮੈਂ ਤੁਹਾਨੂੰ ਨਾ ਕੋਈ ਪੁਰਾਣੀ ਵੀਡੀਓ ਦਿਖਾਉਂਗੀ। ਉਹ ਛੋਟਾ ਕਮਰਾ ਮੈਂ ਬਹੁਤ ਵੀਡੀਓ ਬਣਾਈਆਂ ਮੈਂਨੇ ਉਸ ਕਮਰੇ ਦੇ ਵਿੱਚ। ਫਿਰ ਮੈਂ ਨਾ ਉਸ ਕਮਰੇ ਦੇ ਵਿੱਚ ਬੈਠ ਕੇ ਨਾ ਨੀਚੇ ਰੋਟੀ ਖਾਂਦੀ ਹੁੰਦੀ ਤੇ ਉਹ ਵੀ ਪਤਾ ਕਿਸ ਚੀਜ਼ ਦੀ ਬਣਾ ਕੇ? ਪਿਆਜ਼ ਦੀ ਰੋਟੀ ਬਣਾ ਕੇ।
मम्मी।
ਹਾਂ।
क्या लगते हैं, मैं क्या कहती हूँ?
मम्मी, कल मुझे पनीर की परोंठी लेके जानी है।
हाँ मम्मी, जैसे कल रात बनाई थी, वैसे बना दो आज भी।
ਅਕਸ਼ੇ ਕਹਿੰਦਾ ਪਨੀਰ ਦੀ ਪਰੌਂਠੀ ਖਾਣੀ ਹੈ। ਦੇਖੋ, ਸਾਡੇ ਏਰੀਏ 'ਚ ਨਾ ਪਨੀਰ ਮਿਲਦਾ ਤਾਂ ਵਾਧੂ ਹੈ, ਪਰ ਨਾ ਬੜਾ ਸਖਤ ਸਖਤ ਜਿਹਾ ਮਿਲਦਾ, ਮੈਨੂੰ ਨਹੀਂ ਵਧੀਆ ਲੱਗਦਾ।
नहीं दीदी, ले आ पनीर।
दीदी के पैरों पे टायर लग रहे हैं।
ਹਾਂ, ਦੇਖੋ। ਕਹਿੰਦੀ ਦੀ, ਅਕਸ਼ੇ ਕਹਿ ਰਿਹਾ, ਕਹਿੰਦਾ ਦੀਦੀ ਪਨੀਰ ਲਿਆ।
दीदी थोड़े दिन की अंबानी बन रखी है।
ਅੱਛਾ, Sanjna ਕੋਲ ਰੱਖੜੀਆਂ ਦੇ ਪੈਸੇ ਇਕੱਠੇ ਹੋਏ ਆ, ਕਹਿੰਦਾ ਅੰਬਾਨੀ ਬਣੀ ਦੀ ਆ।
अंबानी जी, हम आपका ऑटोग्राफ लेंगे, हमें पैसे दे दीजिए।
पागल हो क्या?
ਉਹ ਹੈ, ਪਨੀਰ ਨਾ ਪ੍ਰੇਮ ਨਗਰ ਚ ਬਹੁਤ ਸੋਹਣਾ ਮਿਲਦਾ ਸਾਡੇ ਇੱਧਰ ਤੇ ਉਧਰ ਏਰੀਆ ਬਹੁਤ ਵਧੀਆ, ਉਧਰ ਹਰ ਇੱਕ ਚੀਜ਼ ਵੀ ਵਧੀਆ ਮਿਲਦੀ ਹੈ।
मम्मी, वो कल वहां से आ रहे थे ना, मुझे वो रोड देख के 10th class की याद आ गई। मैंने कहा, यहीं 4 महीने आई थी मैं।
ਕਿਹੜੀ?
ट्यूशन नहीं जाते थे विजयनगर में देख के। फिर मेरे को मैम की बहुत याद आई।
ਤੇ ਫਿਰ ਉਧਰੋਂ ਬਹੁਤ ਸੋਹਣਾ ਪਨੀਰ ਮਿਲਦਾ, ਰਾਤ ਇਹਦੇ ਪਾਪਾ ਲੈ ਕੇ ਆਏ ਤੇ ਦੋ ਸਬਜ਼ੀ ਵਾਲਾ ਪਨੀਰ ਵੀ ਮਿਲਦਾ ਹੈ ਤੇ ਇੱਕ ਜਿਹੜਾ ਆਪਾਂ ਖਾਂਦੇ ਹਾਂ ਮਸਾਲੇ ਵਾਲਾ ਪਨੀਰ, ਉਹ ਵੀ ਮਿਲਦਾ ਹੈ। ਪਰ ਅਸੀਂ ਖਾਇਆ ਨਹੀਂ ਹੈਗਾ ਉਹ ਵਾਲਾ ਪਨੀਰ। ਮੈਂਨੇ ਪਤਾ ਕਿਆ ਕਰਿਆ? ਪਤਾ ਨਹੀਂ ਪੰਜ ਪਰੌਂਠੀਆਂ ਬਣੀਆਂ ਸੀ, ਪਤਾ ਨਹੀਂ ਚਾਰ ਬਣੀਆਂ ਸੀ। ਹਾਂ, ਪਿੱਤ ਹੈ, ਪਿੱਤ ਹੋ ਗਈ ਹੈ, ਗਰਮੀ ਹੈ, ਭਾਦੋਂ ਚ ਪਿੱਤ ਹੋ ਜਾਂਦੀ ਹੁੰਦੀ ਹੈ।
सरदार जी ਦੇ ਪਿੱਤ ਹੋ ਗਈ है। मम्मी, मैं कौन सी पंजाबी बोलता हूँ?
अच्छी बोल।
नहीं, वो टाइप की पंजाबी होती है ना।
उधर देखना दोबारा, बस देखना।
ਤੇ ਫਿਰ ਹੁਣ ਮੈਂ ਕਿਹਾ ਉਧਰੋਂ ਹੀ ਲੈ ਕੇ ਆਵਾਂਗੇ। ਕਹਿੰਦਾ ਪਨੀਰ ਦੀ ਪਰੌਂਠੀ ਖਾਣੀ ਹੈ ਸਵੇਰੇ ਨਾਸ਼ਤੇ 'ਚ।
मैं तो स्कूल पनीर की परोंठी लेके जाऊंगी।
सुबह नहीं, रात अभी।
ਆਹੋ।
ਮੇਰੇ ਪਾਪਾ ਜੀ ਹਲਵਾਈ ਆ ਨਾ, ਮੇਰੇ ਪਾਪਾ ਜੀ ਕਹਿੰਦੇ, ਜੇ ਵਧੀਆ ਦੁੱਧ ਹੋਊਗਾ ਨਾ, ਐਨ ਪਿਓਰ ਦੁੱਧ ਹੋਊਗਾ ਮੱਝ ਦਾ, ਜੇ ਆਪਾਂ 5 ਕਿਲੋ ਦੁੱਧ ਫਾੜेंगे ਤਾਂ ਉਹਦੇ ਚੋਂ 1.25 ਕਿਲੋ ਪਨੀਰ ਨਿਕਲਦਾ ਹੁੰਦਾ ਹੈ। ਨਹੀਂ, ਹਾਂ, 1.25 ਕਿਲੋ ਪਨੀਰ ਨਿਕਲਦਾ ਐਨ ਵਧੀਆ ਸੋਹਣਾ, ਐਨ ਨਰਮ ਪੋਲਾ, ਐਨ ਬਹੁਤ ਜਿਹੜਾ ਸਭ ਤੋਂ ਸਿਰੇ ਦਾ ਪਨੀਰ ਹੁੰਦਾ। ਵੈਸੇ ਵੀ ਘਰ ਦਾ ਫਾੜਿਆ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਵਧੀਆ ਹੀ ਹੁੰਦਾ। ਤੇ 1.25 ਕਿਲੋ ਪਨੀਰ ਨਿਕਲਦਾ 5 ਕਿਲੋ ਦੁੱਧ ਚੋਂ।
सोइयो ना।
ਹੁਣ ਨਹੀਂ ਸੌਂਦਾ ਹੈਗਾ, ਦੁਪਹਿਰੇ ਬਹੁਤ ਸੋਇਆ ਹੀ ਹੈ।
2 बजे सोया, 5:30 उठा।
ਕਿੰਨੇ ਵਜੇ ਸੋਇਆ ਤਾਂ?
2 बजे।
ਹਾਂ।
ਸਰਦਾਰ ਜੀ ਸ਼ਰਮਾਂਦੇ ਪਏ ਨੇ।
मम्मी ज्यादा बोल रही है।
ਫਿਰ ਨਾ ਸ਼ਰਮ ਰਹੀ ਹੈ Sanjna. ਹਾਂ, ਦੇਖ।
सवेरे मम्मी ने मेरे को ना कच्चे ब्रेड खाई और बनाई थी आपने बाद में भी।
ਹੋਰ।
ਹੈ ਨਾ?
ਲੋ ਜੀ, ਫਿਰ ਅੱਜ ਸਾਰੇ ਕੱਪੜੇ ਕੁੱਪੜੇ ਧੋਏ, ਸਫਾਈਆਂ ਕਰੀਆਂ। ਸਫਾਈਆਂ ਤਾਂ ਡੇਲੀ ਦੇ ਹੀ ਕੰਮ ਨੇ।
मम्मी, गऊ भी आई है ना बेचारी।
अंदर आ गई थी?
ਹੈਂ? ਹਾਂ, ਦੇਲੀਆਂ ਤੱਕ ਤਾਂ ਆ ਹੀ ਗਈ ਥੀ।
पानी की
ਦੋ ਸਟੈਪ ਉੱਪਰ, ਇੱਕ ਦੋ ਪੈਰ ਨਿਚਲੇ ਸਟੈਪ ਤੇ, ਦੋ ਪੈਰ ਉੱਪਰਲੇ ਸਟੈਪ ਤੇ। ਤੇ ਫਿਰ ਵਿਚਾਰੀ ਉਹ ਲਾਲਾਂ ਤਾਂ ਗੇਰਦੀ ਰਹਿੰਦੀ ਹੁੰਦੀ ਆ, ਜਿਵੇਂ ਮੈਂਸ ਦੇ ਮੂੰਹ ਚੋਂ ਝੱਗ ਜੀ ਨਿਕਲੀ ਜਾਂਦੀ ਆ, ਗਾਵਾਂ ਦੇ ਮੂੰਹਾਂ ਚੋਂ ਨਿਕਲੀ ਜਾਂਦੀ ਆ, ਉਹ ਕਹਿ ਰਿਹਾ, ਕਹਿੰਦਾ ਲਾਲਾਂ ਗੇਰ ਰਹੀ ਥੀ। ਆ ਗਈ ਥੀ ਨਾ ਵਿਚਾਰੀ।
मम्मी, इसकी बाँह देखो कितनी क्या है।
अगर ये बाँह
ਕਾਸ਼ ਮੇਰੀਆਂ ਬਾਹਾਂ ਨਹੀਂ ਨੇ, ਦੇਖ ਮੇਰੀ ਬਾਹਾਂ ਇੰਨੀਆਂ ਮੋਟੀਆਂ ਹੋ ਗਈਆਂ। ਦੇਖੋ ਮੈਂ ਖੁਦ ਮੋਟੀ ਹੋ ਗਈ, ਕਿੰਨੇ ਕਿੰਨੇ ਮੋਟੇ ਹੋ ਗਏ, ਮੈਂ ਡੋਲੇ ਹੀ ਮੋਟੀ ਹੋ ਗਈ ਮੈਂ ਪਹਿਲਾਂ ਨਾਲੋਂ। ਅਕਸ਼ੇ ਦੇ ਤਾਂ ਇੰਨੀ ਨੇ ਕਹਿ ਬਾਹਾਂ ਇੰਨੀ ਨੇ। ਮੈਂ ਕਿਹਾ ਕਾਸ਼ ਮੇਰੇ ਵਾਲੇ ਤੇਰੇ ਲੱਗ ਜਾਣ, ਤੇਰੇ ਵਾਲੇ ਮੇਰੇ ਲੱਗ ਜਾਣ।
इतना भी ना करो। ਡੋਲੇ ਆ ਮੇਰੇ ਡੋਲੇ।
ਮੈਂ ਤਾਂ ਆਪ ਸੋਚ ਰਹੀ ਥੀ, ਮੈਂ ਕਿਹਾ ਹੁਣ ਮੈਂ ਐਕਸਰਸਾਈਜ਼ ਸ਼ੁਰੂ ਕਰੂੰਗੀ, ਮੈਂ ਕਿਹਾ ਵੀ ਉਹ ਆ।
एक्सरसाइज।
ਹੈਂ?
ਐਕਸਰਸਾਈਜ਼।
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 ਹਾਂ, ਚਲੋ ਜੋ ਵੀ ਹੈ। ਉਹ ਕਹਿੰਦੇ ਲੋ ਬੱਚੇ ਮੇਰਾ ਮਜ਼ਾਕ ਉਡਾਉਂਦੇ ਨੇ ਮੇਰੇ, ਕਹਿੰਦੇ ਨਹੀਂ ਹੈਗੇ ਮਾਂ ਦੇ ਕੁੱਖੋਂ ਜੰਮ ਕੇ ਮਾਂ ਦਾ ਹੀ ਮਜ਼ਾਕ ਉਡਾਉਂਦੇ ਨੇ ਬੱਚੇ। ਕਹਿੰਦੇ ਜੇ ਇੱਕ ਵਰਡ ਵੀ ਮਾੜਾ ਜਿਹਾ ਕਿ ਗਲਤ ਬੋਲਿਆ ਜਾਵੇ, ਉਦੋਂ ਹੀ ਉੱਥੇ ਹੀ ਗੱਲ ਚੱਕ ਲੈਂਦੇ।
एक्सरसाइज।
हमारी मैम तो बोलती है, अगर तुम गलत बोलोगे, मेरी गलती निकालोगे, मुझे खुशी होएगी। अब हमने आपकी गलती निकाली, आपको दुख हो रहा है।
ਨਾ, ਦੁੱਖ ਨਹੀਂ ਹੋ ਰਿਹਾ ਸੱਚੀ। ਚਲੋ ਜੀ, ਬਲੌਗ ਲੰਬਾ ਹੋ ਗਿਆ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ।
ਮੰਮੀ ਕਹਿ ਰਹੀ ਹੈ।
ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਕਮੈਂਟ 100% ਜ਼ਰੂਰ ਕਰਿਓ ਤੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਲਾਈਟ ਚਲੀ ਗਈ।
ਚਲੀ ਗਈ।
ਚਲੋ ਜੀ, ਬਲੌਗ the and ਇੱਥੇ ਹੀ ਕਰਦੇ ਹਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।